ਅੱਜ ਸਾਡੇ ਸਟੂਡੀਓ ਵਿੱਚ ਪ੍ਰੋਫੈਸਰ ਗੁਰਪ੍ਰੀਤ ਸਿੰਘ ਜੀ ਲਹਿਲ, Director, Advance Centre for Technical Development of Punjabi ਅਤੇ ਪ੍ਰੋਫੈਸਰ ਹਰਿੰਦਰ ਹਰਵਿੰਦਰ ਸਿੰਘ ਜੀ ਭੱਟੀ ਸਾਹਿਬ, Head Sociology Department, Punjabi University Patiala ਪਹੁੰਚੇ ਹੋਏ ਹਨ ਤੇ ਆਓ ਅੱਜ ਉਹਨਾਂ ਨਾਲ ਤੁਹਾਡੀ ਥੋੜ੍ਹੀ ਗੱਲਬਾਤ ਕਰਾਉਂਦੇ ਹਾਂ। ਤੇ ਪ੍ਰੋਫੈਸਰ ਸਾਹਿਬ, ਦੱਸੋ ਹਾਂ, ਤੁਹਾਡਾ ਜਿਹੜਾ ਆ ਹੁਣ ਚੱਕਰ ਲੱਗਿਆ ਅਮਰੀਕਾ ਕੈਨੇਡਾ ਦਾ ਜਾਂ ਬਾਹਰ ਦੀ ਜਿਹੜੀ ਤੁਹਾਡੀ ਹੁਣ ਦੀ ਫੇਰੀ ਹੈ, ਇਹਦੇ ਵਿੱਚ ਤੁਹਾਡੇ ਕੀ ਮਕਸਦ ਨੇ ਜਾਂ ਕਿਸ ਖਾਸ ਵਿਸ਼ੇ ਨੂੰ ਲੈ ਕੇ ਆਏ ਹੋ, ਇਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਸਾਨੂੰ ਕੁਆਂਟਲਿਨ ਯੂਨੀਵਰਸਿਟੀ ਸਰੀ ਤੋਂ ਸੱਦਾ ਆਇਆ ਸੀਗਾ ਕਿ ਇੱਕ ਵਰਕਸ਼ਾਪ ਕਰਵਾਈ ਜਾਵੇ, ਜਿਹਦੇ ਵਿੱਚ ਕਿ ਪੰਜਾਬੀ ਦੇ ਜਿਹੜੇ ਵਰਤੋਂਕਾਰ ਹੈਗੇ ਆ, ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਹਨ, ਉਹਨਾਂ ਦਾ ਹੱਲ ਦੱਸਿਆ ਜਾਵੇ।
ਜੀ।
ਇਸ ਦੇ ਇਲਾਵਾ ਉਹਨਾਂ ਨੂੰ ਜਿਹੜੇ ਲੇਟੈਸਟ ਰਿਸੋਰਸਸ ਹੈਗੇ ਆ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਜਾਵੇ ਅਤੇ ਪੰਜਾਬੀ ਸਿੱਖਣ ਵਾਲੇ, ਪੰਜਾਬੀ ਸਿਖਾਉਣ ਵਾਲੇ ਅਤੇ ਜਿਹੜਾ ਆਮ ਕੋਈ ਵੀ ਵਰਤੋਂਕਾਰ ਹੈਗਾ, ਉਹਨਾਂ ਦੀ ਜਿਹੜੀ ਵੀ ਕੋਈ ਵੀ ਸਮੱਸਿਆ ਜਾਂ ਕੋਈ ਵੀ ਜਿਹੜੀ ਚੀਜ਼ ਉਹ ਡਿਸਕਸ ਕਰਨਾ ਚਾਹੁੰਦੇ ਹਨ।
ਜੀ।
ਕਈ ਵਾਰੀ ਹੁੰਦਾ ਕਿ ਇੱਕ ਛੋਟੀ ਜਿਹੀ ਸਮੱਸਿਆ ਵਿੱਚ ਬੰਦਾ ਫਸ ਜਾਂਦਾ ਹੈ ਤਾਂ ਉਹਨੂੰ ਕਿਤੇ ਸਮਝ ਨਹੀਂ ਆਉਂਦਾ ਵੀ ਕਿੱਥੇ ਉਹਦਾ ਸੋਲੂਸ਼ਨ ਲੱਭੇ। ਉਹ ਉਹ ਇੱਕ ਐਸਾ ਫੋਰਮ ਹੋਏਗਾ ਕਿ ਜਿੱਥੇ ਸਾਰੇ ਇਕੱਠੇ ਮਿਲ ਕੇ ਉਹਨਾਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਅਤੇ ਅਸੀਂ ਉਹਨਾਂ ਨੂੰ ਚਾਨਣ ਪਾਵਾਂਗੇ ਕਿ punjabi university ਪਟਿਆਲਾ ਨੇ ਇਸ ਮਾਮਲੇ 'ਚ ਕੀ ਕੰਮ ਕੀਤਾ ਹੈਗਾ। ਉਸ ਦੇ ਇਲਾਵਾ ਹੋਰ ਵੀ ਜਿਹੜੇ ਰਿਸੋਰਸਿਸ ਇੰਟਰਨੈਟ 'ਤੇ ਅਵੇਲੇਬਲ ਹਨ, ਉਹਨਾਂ ਸਾਰਿਆਂ ਬਾਰੇ ਜਾਣੂ ਕੀ ਕਰਵਾਇਆ ਜਾਏਗਾ ਅਤੇ ਜਿੰਨੇ ਫੌਂਟਸ ਹੈਗੇ ਆ, ਜਿੰਨੇ ਫਰੀਲੀ ਅਵੇਲੇਬਲ ਵੈਬਸਾਈਟਸ ਹੈਗੀਆਂ, ਫਰੀਲੀ ਅਵੇਲੇਬਲ ਰਿਸੋਰਸਿਸ ਹੈਗੇ ਆ, ਉਹਨਾਂ ਸਾਰਿਆਂ ਬਾਰੇ ਅਸੀਂ ਜਿਹੜੇ ਸਾਡੇ ਵਰਕਸ਼ਾਪ ਦੇ ਪਾਰਟੀਸਪੈਂਟਸ ਹੋਣਗੇ, ਉਹਨਾਂ ਨੂੰ ਜਾਣੂ ਕਰਵਾਵਾਂਗੇ।
ਜੀ।
ਅਤੇ ਇਸ ਤੋਂ ਇਲਾਵਾ ਸਾਨੂੰ ਹੋਰ ਸੱਦੇ ਵੀ ਕੁਛ ਯੂਨੀਵਰਸਿਟੀਜ਼ ਤੋਂ ਆਏ ਹਨ। ਮਿਸਾਲ ਦੇ ਤੌਰ 'ਤੇ ਯੂਨੀਵਰਸਿਟੀ ਆਫ ਮੈਰੀਲੈਂਡ ਹੈਗੀ ਆ, ਜਿੱਥੇ ਕਿ ਅਸੀਂ ਗੁਰਮੁਖੀ ਸ਼ਾਹਮੁਖੀ ਦੇ ਬਾਰੇ ਮੇਨ ਚਰਚਾ ਕਰਾਂਗੇ।
ਅੱਛਾ ਜੀ। ਜੀ।
ਉੱਥੇ ਉਹਨਾਂ ਦਾ ਕਾਫੀ ਇੰਟਰਸਟ ਹੈ ਵੀ ਸ਼ਾਹਮੁਖੀ ਬਾਰੇ ਦੱਸਿਆ ਜਾਵੇ। ਅਤੇ ਇਸ ਦੇ ਇਲਾਵਾ ਕੋਲੰਬੀਆ ਯੂਨੀਵਰਸਿਟੀ ਵਿੱਚ ਵੀ ਅਸੀਂ ਇਸੇ ਤਰ੍ਹਾਂ ਦੀ ਵਰਕਸ਼ਾਪ ਕਰਵਾ ਰਹੇ ਹੈਗੇ ਇੱਕ ਦਿਨ ਦੀ, ਜਿੱਥੇ ਕਿ ਅਸੀਂ ਆਹੀ ਜਿਹੜੇ ਸਾਰੇ ਜਿਹੜੀ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ, ਉਹ ਵਾਲੀ ਚੀਜ਼ਾਂ ਡਿਸਕਸ ਕਰਾਂਗੇ।
ਅੱਛਾ ਜੀ। ਜੀ।
ਉਸ ਦੇ ਇਲਾਵਾ ਕੋਲੰਬੀਆ ਯੂਨੀਵਰਸਿਟੀ ਦੇ ਕੰਪਿਊਟਰ ਸਾਇੰਸ ਡਿਪਾਰਟਮੈਂਟ ਨਾਲ ਵੀ ਅਸੀਂ ਇੱਕ ਮੀਟਿੰਗ ਕਰਨੀ ਹੈਗੀ ਆ, ਜਿਹਦੇ ਵਿੱਚ ਕਿ ਉਹ ਉਰਦੂ ਦੇ ਜਿਹੜੇ ਡਿਫਰੈਂਟ ਟੂਲਸ ਹੈਗੇ ਆ, ਉਹਨਾਂ ਬਾਰੇ ਉਹ ਸਾਡੇ ਨਾਲ ਡਿਸਕਸ਼ਨ ਕਰਨਾ ਚਾਹੁੰਦੇ ਹੈਗੇ।
ਜੀ।
ਉੱਥੇ ਕਾਫੀ ਸਟਰੋਂਗ ਗਰੁੱਪ ਹੈਗਾ ਹੈ ਜਿਹੜਾ ਕਿ ਉਰਦੂ ਦੇ ਉੱਪਰ ਕੰਮ ਕਰ ਰਿਹਾ ਅਤੇ ਸਾਡਾ ਗਰੁੱਪ ਵੀ ਪਿਛਲੇ ਕੁਝ ਸਮੇਂ ਤੋਂ ਗੁਰਮੁਖੀ ਸ਼ਾਹਮੁਖੀ ਦੇ ਇਲਾਵਾ ਉਰਦੂ ਦੇ ਉੱਪਰ ਵੀ ਕੰਮ ਕਰ ਰਿਹਾ ਹੈਗਾ ਅਤੇ ਉਰਦੂ ਦੇ ਜਿਹੜੇ ਉਹਨਾਂ ਨੂੰ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਅਸੀਂ ਹੱਲ ਉਹਨਾਂ ਨੂੰ ਲੱਭ ਕੇ ਦੇਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਜਿਹੜਾ ਪ੍ਰੋਗਰਾਮ ਤੁਸੀਂ ਬਣਾ ਰਹੇ ਹੋ ਹੁਣ ਇੱਥੇ ਬਾਹਰ, ਕੁਛ ਤਾਂ ਚਲੋ ਸਾਡੇ ਪ੍ਰੋਫੈਸ਼ਨਲ ਸਕੂਲ ਬਣ ਗਏ ਨੇ ਬਹੁਤ ਜਗ੍ਹਾ 'ਤੇ, ਪਰ ਸਟਿਲ ਤੁਸੀਂ Seattle ਆਏ ਹੋਏ ਹੋ, Seattle ਵਿੱਚ ਹਾਲੇ ਕੋਈ ਇਹੋ ਜਿਹਾ ਸਕੂਲ ਨਹੀਂ ਬਣ ਸਕਿਆ, ਸਿਰਫ ਗੁਰਦੁਆਰਾ ਸਾਹਿਬ ਵਿੱਚ ਬੱਚਿਆਂ ਦਾ ਸਕੂਲ ਚਲਾਇਆ ਜਾਂਦਾ ਹੈ। ਕੋਈ ਇਹੋ ਜਿਹੀ ਚੀਜ਼ ਤੁਸੀਂ ਔਨਲਾਈਨ ਚਲਾਈ ਹੋਈ ਹੈ ਜਾਂ ਬਣਾ ਰਹੇ ਹੋ ਜਾਂ ਬਣਾਈ ਹੈ ਜਿਹੜੀ ਕਿ ਬੱਚੇ ਘਰ ਬੈਠੇ ਨਾਲੇ ਖੇਡ ਸਕਣ ਅਤੇ ਨਾਲੇ ਪੰਜਾਬੀ ਸਿੱਖ ਸਕਣ, ਜਿਸ ਤਰ੍ਹਾਂ ਬਹੁਤ ਸਾਰੇ ਪ੍ਰੋਗਰਾਮ ਅੰਗਰੇਜ਼ੀ ਵਿੱਚ ਬਣੇ ਹੋਏ ਨੇ?
ਮੈਂ ਇੱਥੇ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹਾਂਗਾ ਕਿ ਅਸੀਂ ਪਿੱਛੇ ਜੇ ਸੰਨ ਦੋ ਹਜ਼ਾਰ ਪੰਜ ਵਿੱਚ ਇੱਕ ਵੈਬਸਾਈਟ ਲਾਂਚ ਕੀਤੀ ਸੀ ਪੰਜਾਬੀ ਸਿਖਾਉਣ ਦੀ, ਜਿਹੜੀ ਕਿ ਸਾਨੂੰ ਮਹਾਰਾਣੀ ਪ੍ਰਨੀਤ ਕੌਰ ਨੇ ਜਿਹਦੇ ਬਾਰੇ ਗ੍ਰਾਂਟ ਵੀ ਦਿੱਤੀ ਸੀਗੀ।
ਜੀ। ਜੀ।
ਅਤੇ ਇਹ ਵੈਬਸਾਈਟ ਅਸੀਂ ਜਿਹੜਾ ਜਿਹੜਾ ਤੁਸੀਂ ਸਵਾਲ ਪੁੱਛਿਆ ਸਪੈਸ਼ਲੀ ਇਸੇ ਦੇ ਲਈ ਸੀਗੀ, ਜਿਹਦਾ ਮਕਸਦ ਇਹ ਸੀ ਕਿ ਜਿਹੜੇ ਸਾਡੇ ਬਾਹਰ ਪੰਜਾਬੀ ਬੈਠੇ ਹਨ, ਉਹਨਾਂ ਦੇ ਜਿਹੜੇ ਨਿਆਣੇ ਹਨ ਖਾਸ ਕਰ, ਉਹ ਕਿੱਦਾਂ ਪੰਜਾਬੀ ਘਰ ਬੈਠੇ ਸਿੱਖ ਸਕਦੇ ਹੈਗੇ ਆ। ਅਤੇ ਇਸ ਦੇ ਲਈ ਅਸੀਂ ਉਹਨੂੰ ਕਾਫੀ ਇੰਟਰਸਟਿੰਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਜਿਹਦੇ ਵਿੱਚ ਕਿ ਅਸੀਂ ਪੰਜਾਬੀ ਦੀ ਬੁਝਾਰਤਾਂ, ਪੰਜਾਬੀ ਦੀ ਖੇਡਾਂ ਅਤੇ ਮਲਟੀਮੀਡੀਆ ਟੂਲਸ ਯੂਜ਼ ਕਰਕੇ ਅਸੀਂ ਊੜਾ ਐੜਾ, ਮੁਹਾਰਨੀ, ਪੰਜਾਬੀ ਦੀ ਕਹਾਣੀਆਂ, ਇਹ ਸਾਰੀਆਂ ਤਿਆਰ ਕੀਤੀਆਂ ਹਨ। ਅਤੇ ਨਾਲ ਦੀ ਨਾਲ ਅਸੀਂ ਉਹਨੂੰ ਡਾਇਨਾਮਿਕ ਵੀ ਰੱਖਿਆ ਹੈ ਅਤੇ ਜਿਵੇਂ ਜਿਵੇਂ ਸਾਨੂੰ ਫੀਡਬੈਕ ਮਿਲਦਾ ਹੈਗਾ, ਅਸੀਂ ਉਹਨੂੰ ਅਪਡੇਟ ਵੀ ਕਰਦੇ ਰਹੇ ਹੈਗੇ ਆ। ਇਨਫੈਕਟ ਜਦੋਂ ਦੋ ਹਜ਼ਾਰ ਛੇ ਵਿੱਚ ਪਹਿਲੀ ਵਾਰ ਇਹ ਸ਼ੁਰੂ ਹੋਈ ਸੀ ਅਤੇ ਹੁਣ ਤੱਕ ਇਹਦੇ ਵਿੱਚ ਕਾਫੀ ਅਸੀਂ ਇੰਪਰੂਵਮੈਂਟਸ ਕਰ ਲਈਆਂ ਹੈਗੀਆਂ ਅਤੇ ਅਸੀਂ ਕੰਟੀਨਿਊਸਲੀ ਇਹਦੇ ਉੱਪਰ ਕੰਮ ਕਰ ਰਹੇ ਹੈਗੇ ਆ। ਮੈਂ ਸਗੋਂ ਤੁਹਾਡੀ ਜਾਣਕਾਰੀ ਲਈ ਇਹਦਾ you R L ਵੀ ਦੱਸਣਾ ਚਾਹਾਂਗਾ।
ਹਾਂਜੀ।
ਉਹ ਹੈਗਾ W W W dot learn Punjabi dot O R G.
ਠੀਕ ਹੈ ਜੀ, ਧੰਨਵਾਦ। ਹੋਰ ਭੱਟੀ ਸਾਹਿਬ, ਜਿਹੜੀਆਂ ਸਮੱਸਿਆਵਾਂ, ਜਿਹੜੀਆਂ ਮੁਸ਼ਕਲਾਂ ਮਤਲਬ ਆ ਰਹੀਆਂ ਨੇ ਕੰਪਿਊਟਰ 'ਚ ਪੰਜਾਬੀ ਵਰਤਣ ਵਾਲਿਆਂ ਨੂੰ, ਇਹਦਾ ਕੋਈ ਸਿੰਪਲ ਸੋਲੂਸ਼ਨ ਕੋਈ ਤੁਸੀਂ ਕੋਈ ਸੋਚਿਆ ਹੋਵੇ ਜਾਂ ਕੋਈ ਹੋਰ ਸਮੱਸਿਆਵਾਂ ਜਿਹੜੀਆਂ ਪੰਜਾਬੀ ਨੂੰ, ਆਪਾਂ ਸਾਰੇ ਯਤਨ ਤਾਂ ਇਹ ਕਰਦੇ ਹਾਂ ਕਿ ਪੰਜਾਬੀ ਖਤਮ ਨਹੀਂ ਹੋਣੀ ਚਾਹੀਦੀ ਜਾਂ ਪੰਜਾਬੀ ਦੀ ਵੱਧ ਤੋਂ ਵੱਧ ਤਰੱਕੀ ਹੋਏ, ਕੋਈ ਹੋਰ ਤੁਹਾਡੇ ਗੇੜ ਵਿੱਚ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਹੁਣ ਤੱਕ ਆਈਆਂ ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਸਾਨੂੰ।
ਪੰਜਾਬੀ ਦੇ ਤਕਨੀਕੀ ਵਿਕਾਸ ਦੀਆਂ ਮੁਸ਼ਕਲਾਂ ਜੀ ਦੋ ਕਿਸਮਾਂ ਦੀਆਂ ਨੇ।
ਅੱਛਾ ਜੀ।
ਇੱਕ ਤਾਂ ਸਮਾਜਿਕ ਜਾਂ ਕਲਚਰਲ ਕਹਿ ਸਕਦੇ ਹਾਂ ਅਸੀਂ, ਸੱਭਿਆਚਾਰਕ, ਇੱਕ ਤਕਨੀਕੀ ਨੇ। ਸੱਭਿਆਚਾਰਕ ਤੇ ਜਿਹੜੀਆਂ ਸਮਾਜਿਕ ਮੁਸ਼ਕਲਾਂ ਨੇ ਉਹ ਇਹ ਹੈ ਕਿ ਪੰਜਾਬੀ ਸਪੀਚ ਕਮਿਊਨਿਟੀ ਖਿੰਡੀ ਖੱਪਰੀ ਹੈ, ਬਹੁਤ ਦੋ ਮੁਲਕਾਂ 'ਚ ਵੰਡੀ ਹੋਈ ਹੈ, ਜ਼ਿਆਦਾ ਲੋਕ ਸਾਡੇ ਪਾਕਿਸਤਾਨ 'ਚ ਨੇ। ਇੱਧਰਲੇ ਪੰਜਾਬ ਦੇ ਵਿੱਚ ਜਿਹੜਾ ਵਿਕਾਸ ਹੋਇਆ ਉਹ ਉਹਨਾਂ ਨੂੰ ਨਹੀਂ ਉਹਦਾ ਫਾਇਦਾ ਹੋ ਰਿਹਾ, ਉੱਧਰ ਜੋ ਕੁਛ ਵੀ ਹੋ ਰਿਹਾ ਉਹਦਾ ਇੱਧਰ ਨਹੀਂ ਹੋ ਰਿਹਾ। ਫਿਰ ਇਹ ਹੈ ਕਿ ਸਾਡੇ ਡਿਆਸਪੋਰਾ ਹੈ, ਪਰਦੇਸ 'ਚ ਸਾਡੇ ਲੋਕ ਕਿੰਨੇ ਹੀ ਮੁਲਕਾਂ ਦੇ ਵਿੱਚ ਆ ਕੇ ਵਸ ਗਏ ਨੇ। ਉਹ ਪੰਜਾਬੀ ਉਹਨਾਂ ਦੀ ਆਇਡੈਂਟੀਟੀ ਦੀ ਵੀ ਸਮੱਸਿਆ ਇੱਕ ਕਿਸਮ ਦੇ ਨਾਲ, ਔਰ ਉਹਨਾਂ ਦੀਆਂ ਅਗਲੀਆਂ ਜਨਰੇਸ਼ਨਸ ਪੰਜਾਬੀ ਨੂੰ ਕਿਸ ਤਰੀਕੇ ਦੇ ਨਾਲ ਉਹ ਪਾਸ ਔਨ ਕਰਨ ਆਪਣਾ ਇਹ ਵਿਰਸਾ, ਇਹ ਬੜੀ ਸੀਰੀਅਸ ਪ੍ਰੋਬਲਮ ਬਣੀ ਹੋਈ ਹੈ।
ਹਾਂਜੀ।
ਕਿਉਂਕਿ ਲੈਂਗੁਏਜ ਸਿਰਫ ਕਮਿਊਨੀਕੇਸ਼ਨ ਦਾ ਸਾਧਨ ਨਹੀਂ ਹੈ ਇੱਕ, ਇਹ ਇੱਕ ਸਾਰੀ ਕਮਿਊਨਿਟੀ ਦਾ ਜਿਹੜਾ ਆਤਮਿਕ ਵਿਰਸਾ ਹੈ, ਜਿਹੜਾ ਉਹਨਾਂ ਦਾ ਸਪਿਰਚੁਅਲ ਐਕਸਪੀਰੀਅੰਸ ਹੈ, ਉਹਨੂੰ ਵੀ ਪਾਸ ਔਨ ਕਰਨ ਦੀ ਇਹ ਮਤਲਬ ਇੱਕ ਸਾਧਨ ਬਣ ਜਾਂਦੀ ਹੈ ਇਹ, ਜਿਹੜਾ ਕਿ ਆਮ ਤੌਰ 'ਤੇ ਐਕਸਪਲੋਰ ਨਹੀਂ ਕੀਤੀ ਜਾਂਦੀ ਚੀਜ਼।
ਹਾਂਜੀ। ਠੀਕ ਹੈ।
ਸੋ ਇਹ ਨਾ ਸਿਰਫ ਬਾਹਰਲੀ ਦੁਨੀਆ ਨਾਲ ਰਿਸ਼ਤੇ ਦੀ ਗੱਲ ਹੈ, ਲੈਂਗੁਏਜ ਕੋਈ ਵੀ ਹੋਵੇ ਉਹ ਆਪਣੇ ਆਪ ਨਾਲ ਜਿਹੜਾ ਇੱਕ ਇਨਸਾਨ ਦਾ ਰਿਸ਼ਤਾ ਉਹਦੇ ਲਈ ਵੀ ਬੜੀ ਜ਼ਰੂਰੀ ਹੈ ਉਹ। ਸੋ ਇਹ ਜਿਹੜੀਆਂ ਮੁਸ਼ਕਲਾਂ ਨੇ ਸਾਡੀਆਂ ਹੋਰ ਵੱਧ ਜਾਂਦੀਆਂ ਨੇ ਕਿ ਜਦੋਂ ਅਸੀਂ ਇਹਨੂੰ ਧਰਮ ਨਾਲ ਜੋੜ ਲਿਆ, ਡਿਫਰੈਂਟ ਅਸੀਂ ਲਿਪੀਆਂ ਯੂਜ਼ ਕਰ ਰਹੇ ਹਾਂ, ਪਾਕਿਸਤਾਨ ਦੇ ਵਿੱਚ ਹੋਰ ਲਿਪੀ ਹੈ, ਇੱਧਰ ਗੁਰਮੁਖੀ ਹੈ, ਦੇਵਨਾਗਰੀ ਹੈ, ਨਵੇਂ ਬੱਚੇ ਨੇ ਜਿਹੜੇ ਉਹ ਰੋਮਨੀ ਸਿਰਫ ਲਿਪੀ ਜਾਣਦੇ ਨੇ। ਸੋ ਇਹ ਸਾਡੀਆਂ ਮੁਸ਼ਕਲਾਂ ਬਾਕੀ ਭਾਸ਼ਾਵਾਂ ਦੇ ਮੁਕਾਬਲੇ ਬੜੀਆਂ ਹੀ ਗੰਭੀਰ ਨੇ, ਜਿਹੜੀਆਂ ਸੱਭਿਆਚਾਰਕ ਨੇ ਅਤੇ ਸਮਾਜਿਕ ਨੇ।
ਠੀਕ ਹੈ ਜੀ।
ਇਹਨਾਂ ਨੂੰ ਹੱਲ ਕਰਨ ਲਈ ਅਜੇ ਉਸ ਤਰੀਕੇ ਨਾਲ ਕੋਈ ਬੜਾ ਚੇਤਨ ਕੋਈ ਗੌਰਮੈਂਟ ਵੀ ਨਹੀਂ ਹੈ। ਠੀਕ ਹੈ, ਆਪਣੇ ਇੱਧਰ ਹਿੰਦੁਸਤਾਨੀ ਪੰਜਾਬ ਦੇ ਵਿੱਚ ਜ਼ਰੂਰ ਥੋੜ੍ਹੀ ਮੋਟੀ ਐਫਰਟ ਹੋਈ ਹੈ, ਦੂਜੇ ਪਾਸੇ ਉਨੀ ਐਫਰਟ ਨਹੀਂ ਹੈ।
ਠੀਕ ਹੈ ਜੀ।
ਬਾਹਰਲੇ ਇੰਡੀਵਿਜੂਅਲੀ ਕਰ ਰਹੇ ਨੇ, ਤੁਸੀਂ ਦੇਖਿਆ ਗੁਰਦੁਆਰਿਆਂ ਦੇ ਵਿੱਚ ਬਹੁਤ ਮਿਹਨਤ ਕਰਕੇ ਆਪੋ ਆਪਣੀ ਮੁਸ਼ੱਕਤ ਚੋਂ ਟਾਈਮ ਕੱਢ ਕੇ ਸ਼ਡਿਊਲਸ ਦੇ ਵਿੱਚੋਂ ਲੋਕ ਪੜ੍ਹਾਉਂਦੇ ਨੇ, ਔਰ ਉਹਨਾਂ ਦੀ ਚਿੰਤਾ ਵੀ ਬੜੀ ਸਹੀ ਹੈ।
ਹਾਂਜੀ,
ਸੋ ਅਸੀਂ ਇਹ ਸਾਰੇ ਦਾ ਸਰਵੇ ਕਰ ਰਹੇ ਸੀ ਕਿ ਮੁਸ਼ਕਲਾਂ ਨੂੰ ਆਖਰਕਾਰ ਕਿਵੇਂ ਨਜਿੱਠਿਆ ਜਾਵੇ ਜਾਂ ਕਿਵੇਂ ਇਹਦੇ 'ਚ ਕਮਿਊਨਿਟੀ ਸਾਰੀ ਨੂੰ ਯੂਨਾਈਟ ਕਰਕੇ, ਇਨਵੋਲਵ ਕਰਕੇ ਕੀਤਾ ਜਾਵੇ।
ਠੀਕ ਹੈ,
ਦੂਜੀਆਂ ਸਮੱਸਿਆਵਾਂ ਜਿਹੜੀਆਂ ਤਕਨੀਕੀ ਨੇ, ਉਹ ਇਹ ਹੈ ਕਿ ਇੰਟਰਨੈਟ ਆਉਣ ਦੇ ਨਾਲ, ਮੋਬਾਈਲ ਆਉਣ ਦੇ ਨਾਲ, ਮਤਲਬ ਜਿਹੜੀ ਤਕਨੀਕੀ ਵਿਕਾਸ ਹੈ ਕਿਸੇ ਭਾਸ਼ਾ ਦਾ, ਉਹ ਬਹੁਤ ਹੀ ਜ਼ਰੂਰੀ ਹੈ ਕਿ ਉਹਦੇ 'ਤੇ ਯੂਜ਼ੇਬਲ ਹੋਵੇ, ਇਹ ਕੰਪਿਊਟਰ 'ਤੇ ਯੂਜ਼ੇਬਲ ਹੋਵੇ ਪੰਜਾਬੀ, ਮੋਬਾਈਲ 'ਤੇ ਯੂਜ਼ੇਬਲ ਹੋਵੇ, ਇਹਦੇ 'ਚ ਈਮੇਲ ਹੋ ਸਕੇ। ਇਹ ਜਿਹੜੀਆਂ ਮੁਸ਼ਕਲਾਂ ਨੇ ਤਕਨੀਕੀ, ਉਹਦੇ ਲਈ ਅਸੀਂ ਇਹ ਸੈਂਟਰ ਲਹਿਲ ਸਾਹਿਬ ਜੀ ਦੇ ਡਾਇਰੈਕਟਰ ਨੇ ਸਥਾਪਿਤ ਕੀਤਾ ਔਰ ਅਸੀਂ ਇਹਦੇ ਲਈ ਦੇਖਿਆ ਕਿ ਸਾਡੇ ਕੋਲ ਜਿਹੜੀਆਂ ਬੇਸਿਕ ਜਿਹੜੀਆਂ ਚੀਜ਼ਾਂ ਨੇ, ਮੰਨ ਲਓ ਕਿ ਪੁਰਾਣੀ ਜਨਰੇਸ਼ਨ ਦੇ ਨਾਲ ਬਹੁਤ ਸਾਰੇ ਜਿਹੜੇ ਭਾਸ਼ਾ ਦੇ ਰੂਪ ਨੇ ਉਹ ਮਰੇ ਹੀ ਜਾ ਰਹੇ ਨੇ। ਸਾਡੇ ਕੋਲ ਜਿਹੜੇ ਪੰਜਾਬੀ ਦੇ ਡਾਇਲੈਕਟ ਨੇ, ਮੁਲਤਾਨੀ ਤੋਂ ਲੈ ਕੇ ਪੁਆਧੀ ਤੱਕ, ਬਾਗੜੀ ਤੱਕ ਜਿਹੜੀਆਂ ਬੋਲੀਆਂ ਜਾਂਦੀਆਂ ਨੇ, ਬਹੁਤ ਵੱਡਾ ਰੀਜਨ ਹੈ ਇਹ। ਮਤਲਬ ਪੰਜਾਬ ਸਿਰਫ ਜਿਹੜਾ ਅਸੀਂ ਡਿਫਾਈਨ ਇਹਨੂੰ ਵੈਸੇ ਕੀਤਾ ਹੋਇਆ ਐਡਮਿਨਿਸਟ੍ਰੇਟਿਵਲੀ, ਉਨਾ ਕੁ ਨਹੀਂ ਹੈ। ਪਹਾੜੀ ਮਤਲਬ ਡਾਇਲੈਕਟ ਹੈ, ਡੋਗਰੀ ਡਾਇਲੈਕਟ ਹੈ, ਕਾਂਗੜੀ ਡਾਇਲੈਕਟ ਹੈ, ਇਹਨਾਂ ਨੂੰ ਇਕੱਠੇ ਕਰਕੇ ਵੀ ਇਹਨਾਂ ਦਾ ਇੱਕ ਸਪੀਚ ਕਾਰਪਸ ਬਣਾਉਣਾ ਜਾਂ ਲਿਖਤ ਪੰਜਾਬੀ ਦੇ ਜਿਹੜੇ ਰੂਪ ਨੇ, ਕਿਉਂਕਿ ਜੇ ਸਾਡੇ ਕੋਲ ਆਧਾਰ ਹੋਊਗਾ ਕਿ ਕਿਸ ਤਰ੍ਹਾਂ ਲਿਖੀ ਜਾਂਦੀ ਹੈ ਉਹ ਕੰਪਿਊਟਰ 'ਤੇ ਆਊਗੀ, ਕਿਸ ਤਰ੍ਹਾਂ ਬੋਲੀ ਜਾਂਦੀ ਹੈ ਉਹ ਕੰਪਿਊਟਰ 'ਤੇ ਆਊ, ਉਹਦੇ ਆਧਾਰ 'ਤੇ ਫਿਰ ਸੋਫਟਵੇਅਰ ਬਣਨੇ ਨੇ ਅੱਗੇ।
ਠੀਕ ਹੈ ਜੀ।
ਸੋ ਬੜਾ ਵੱਡਾ ਇਹ ਕੰਮ ਹੈ, ਪਰ ਚਲੋ ਕੋਈ ਜਿਸ ਤਰ੍ਹਾਂ ਜਦੋਂ ਕੋਈ ਆਪਣੀ ਹਿੰਮਤੀ ਕਮਿਊਨਿਟੀ ਹੈ, ਜਦੋਂ ਲੱਗ ਜਾਂਦੇ ਨੇ ਰਲ ਕੇ, ਤਾਂ ਐਸੀ ਵੀ ਕੋਈ ਗੱਲ ਨਹੀਂ, ਮਸਲੇ ਹੱਲ ਕੀਤੇ ਜਾ ਸਕਦੇ ਨੇ।
ਅੱਛਾ, ਇੱਕ ਨਾ ਬੱਚੇ ਕਾਫੀ ਪ੍ਰੋਗਰਾਮ ਇੱਥੇ ਇੰਗਲਿਸ਼ ਆਉਂਦਾ, ਉਹਦਾ ਨਾਮ ਉਹਨਾਂ ਨੇ ਡੋਰਾ ਰੱਖਿਆ ਹੋਇਆ, ਉਹ ਬਹੁਤ ਸ਼ਾਨਦਾਰ ਪ੍ਰੋਗਰਾਮ ਹੈ। ਕੋਈ ਇੱਦਾਂ ਦਾ ਹੀ ਪਲਾਨ ਕੋਈ ਆਪਣੀ ਪੰਜਾਬ ਗੌਰਮੈਂਟ ਦੀ ਜਾਂ ਤੁਹਾਡੀ ਯੂਨੀਵਰਸਿਟੀ ਵੱਲੋਂ ਕੋਈ ਇਹੋ ਜਿਹਾ ਉਪਰਾਲਾ ਕੋਈ ਹੋ ਰਿਹਾ, ਜਿੱਦਾਂ ਉਹ ਬੜੀ ਸ਼ਾਨਦਾਰ ਗੇਮ ਬੱਚੇ ਬੜੇ ਪਿਆਰ ਨਾਲ ਵੇਖਦੇ ਨੇ ਉਹਨੂੰ, ਕੋਈ ਇੱਦਾਂ ਦੀ ਗੇਮ ਕੰਪਿਊਟਰ 'ਤੇ?
ਅਜੇ ਤੱਕ ਨਾ ਜੀ ਗੌਰਮੈਂਟਾਂ ਦੇ ਲੈਵਲ 'ਤੇ ਇਹ ਅਹਿਸਾਸ ਨਹੀਂ ਹੈ ਜੇ ਕਿ ਇਹ ਭਾਸ਼ਾ ਮਤਲਬ ਜਾ ਵੀ ਰਹੀ ਹੈ ਅਤੇ ਇਹਨੂੰ ਕਿੰਨੇ ਵੱਡੇ ਚੈਲੰਜ ਨੇ, ਉਨਾ ਅਹਿਸਾਸ ਜਿੰਨਾ ਹੋਣਾ ਚਾਹੀਦਾ ਉਨਾ ਨਹੀਂ ਹੈ, ਹਾਲਾਂਕਿ ਐਫਰਟ ਹੋ ਵੀ ਰਹੇ ਨੇ। ਸਿਰਫ ਇਸ ਸੈਂਟਰ ਵੱਲੋਂ ਜਿਹੜੀ ਜਾਂ ਕੁਛ ਇੰਡੀਵਿਜੂਅਲਸ ਵੱਲੋਂ ਜਿਹੜੀਆਂ ਲਰਨਿੰਗ ਦੀਆਂ ਸਾਈਟਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹਨਾਂ 'ਚ ਕੁਛ ਐਨੀਮੇਸ਼ਨ ਦਾ ਕਹਿ ਲਓ, ਉਹਨਾਂ ਨੂੰ ਐਂਟਰਟੇਨਿੰਗ ਪਾਰਟ ਉਹ 'ਚ ਪਾਇਆ ਗਿਆ। ਪਰ ਪੰਜਾਬੀ ਦਾ ਜਿੰਨਾ ਵਿਰਸਾ ਹੈ, ਇਹ 'ਚ ਐਂਟਰਟੇਨਮੈਂਟ ਦੀ ਕਪੈਸਿਟੀ ਬਹੁਤ ਹੈ। ਤੁਸੀਂ ਪੰਜਾਬੀ ਮਿਊਜ਼ਿਕ ਦੇਖੋ।
ਹਾਂਜੀ,
ਸੋ ਇਹਨੂੰ ਕੰਬਾਈਨ ਕਰਨ ਦੀ ਜ਼ਰੂਰਤ ਹੈ ਕਿ ਮਤਲਬ ਭਾਸ਼ਾ ਨੂੰ ਇਸ ਤਰੀਕੇ ਨਾਲ ਪੇਸ਼ ਕਰੀਏ ਨਵੀਂ ਜਨਰੇਸ਼ਨ ਨੂੰ ਕਿ ਆਟੋਮੈਟਿਕਲੀ ਉਹਨਾਂ ਦਾ ਜੀਅ ਕਰੇ, ਉਹ ਇਸ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਹੋ ਜਾਣ। ਇਹ ਇੱਕ ਆਪਣੇ ਆਪ 'ਚ ਚੈਲੰਜ ਹੈ ਵੈਸੇ, ਪਰ ਇਹ ਹੋ ਸਕਦਾ ਔਰ ਹੌਲੀ ਹੌਲੀ ਇਸ ਪਾਸੇ ਵੱਲ ਨੂੰ, ਜਿਸ ਤਰ੍ਹਾਂ ਸਾਡੀ ਤੁਸੀਂ ਇਹ ਸਾਈਟ ਦੇਖੋਗੇ ਜਿਹੜੀ ਲਰਨ ਪੰਜਾਬੀ ਵਾਲੀ ਹੈ, ਇਹਦੇ 'ਚ ਮੁਹਾਰਨੀ ਪੜ੍ਹੀ ਗਈ ਹੈ ਜਾਂ ਉਸ ਤਰੀਕੇ ਨਾਲ ਐਨੀਮੇਟਿਡ ਸਟੋਰੀਜ਼ ਦਿੱਤੀਆਂ ਗਈਆਂ ਨੇ, ਉਹ ਬੱਚਿਆਂ ਦੀ ਉਸ ਲੈਵਲ ਨੂੰ ਅਤੇ ਉਹਨਾਂ ਦੇ ਮਾਇੰਡ ਨੂੰ, ਉਹਨਾਂ ਦੀਆਂ ਜਿਹੜੀਆਂ ਸੱਭਿਆਚਾਰਕ ਜ਼ਰੂਰਤਾਂ ਨੂੰ ਧਿਆਨ 'ਚ ਰੱਖ ਕੇ ਕੀਤੀ ਗਈ ਹੈ, ਪਰ ਅਜੇ ਇਹ 'ਚ ਬਹੁਤ ਕੁਛ ਕਰਨ ਵਾਲਾ ਹੈ।
ਠੀਕ ਹੈ ਜੀ। ਪੰਜਾਬ ਸਰਕਾਰ ਵੱਲੋਂ ਪੰਜਾਬੀ ਲਈ ਕਾਫੀ ਕੁਝ ਹੋ ਰਿਹਾ ਸੀ, ਕੋਈ ਇਹੋ ਜਿਹੀ ਚੀਜ਼ ਉਹਨਾਂ ਨੇ ਹੁਣ ਤੱਕ ਫਾਈਨਲ ਕੀਤੀ ਹੈ ਕਿ ਆਹ ਕੀਬੋਰਡ ਸਾਡਾ ਸਰਕਾਰ ਵੱਲੋਂ ਫਾਈਨਲ ਹੋਏਗਾ, ਜਾਂ ਕੋਈ ਉਹਨਾਂ ਨੇ ਇਹੋ ਜਿਹਾ ਆਪਣਾ ਫੌਂਟ ਤਿਆਰ ਕਰਵਾਇਆ, ਯੂਨੀਕੋਡ ਫੌਂਟ, ਜਿਹੜਾ ਹਰ ਬੰਦਾ ਪੜ੍ਹ ਸਕੇ, ਬਾਹਰੋਂ ਵੇਖ ਸਕੇ, ਜਾਂ ਉਹ ਦਿੱਕਤ ਨੂੰ ਹੱਲ ਕਰਨ ਲਈ ਪੰਜਾਬ ਸਰਕਾਰ ਵੱਲੋਂ ਕੋਈ ਕੋਸ਼ਿਸ਼ ਹੋਈ ਹੈ ਕਿ ਨਹੀਂ?
ਦੇਖੋ, ਪੰਜਾਬ ਸਰਕਾਰ ਵੱਲੋਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਇੱਕ ਕਮੇਟੀ ਬਣੀ ਸੀ, ਮੈਂ ਵੀ ਉਹਦਾ ਮੈਂਬਰ ਸੀਗਾ। ਉਦੋਂ ਕੋਸ਼ਿਸ਼ ਕੀਤੀ ਸੀਗੀ ਵੀ ਪੰਜਾਬੀ ਦਾ ਕੀਬੋਰਡ ਸਟੈਂਡਰਡਾਈਜ਼ ਕੀਤਾ ਜਾਵੇ, ਪਰ ਅਲਟੀਮੇਟਲੀ ਪ੍ਰੋਬਲਮ ਉੱਥੇ ਆ ਕੇ ਅੜ ਗਈ ਵੀ ਦੋ ਧੜੇ ਬਣ ਗਏ।
ਜੀ
ਇੱਕ ਧੜਾ ਕਹਿੰਦਾ ਵੀ ਫੋਨੈਟਿਕ ਕੀਬੋਰਡ ਹੋਣਾ ਚਾਹੀਦਾ, ਦੂਜਾ ਧੜਾ ਕਹਿੰਦਾ ਵੀ ਰਮਿੰਗਟਨ ਹੋਣਾ ਚਾਹੀਦਾ, ਅਤੇ ਅਲਟੀਮੇਟਲੀ ਕੋਈ ਉਹਦੇ 'ਚੋਂ ਨਤੀਜਾ ਨਹੀਂ ਨਿਕਲ ਸਕਿਆ ਸੀਗਾ। ਪਰ ਜਿਹੜੀ ਕੀਬੋਰਡ ਦੀ ਸਮੱਸਿਆ ਹੈਗੀ ਜਾਂ ਫੌਂਟ ਕਨਵਰਸ਼ਨ ਦੀ ਸਮੱਸਿਆ ਹੈਗੀ, ਉਹ ਯੂਨੀਕੋਡ ਦੇ ਆਉਣ ਨਾਲ ਕਾਫੀ ਹੱਦ ਤੱਕ ਸੁਲਝ ਗਈ ਹੈਗੀ ਆਪਣੇ ਆਪ ਹੀ ਲੱਕੀਲੀ, ਕਿਉਂਕਿ ਅਗਰ ਯੂਨੀਕੋਡ 'ਚ ਮੈਟਰ ਹੈਗਾ, ਅਸੀਂ ਜਿਹੜੇ ਮਰਜ਼ੀ ਕੀਬੋਰਡ ਲੇਆਊਟ ਯੂਜ਼ ਕਰੇ ਕਰੀਏ, ਭਾਵੇਂ ਫੋਨੈਟਿਕ ਕਰੀਏ, ਭਾਵੇਂ ਰਮਿੰਗਟਨ ਕਰੀਏ ਜਾਂ ਇਨਸਕ੍ਰਿਪਟ ਕਰੀਏ, ਉਹ ਉਹ ਉਹਦੇ 'ਚ ਕੋਈ ਵੀ ਵਰਤੋਂਕਾਰ ਜਿਹੜਾ ਵੀ ਉਹਨੂੰ ਵਰਤੇਗਾ ਜਾਂ ਦੇਖੇਗਾ, ਉਹਨੂੰ ਉਹ ਰੂਪ ਉਹਦਾ ਚੇਂਜ ਨਹੀਂ ਹੋਏਗਾ, ਜਿਵੇਂ ਕਿ ਪਹਿਲਾਂ ਫੌਂਟਸ ਵਿੱਚ ਹੁੰਦਾ ਸੀਗਾ।
ਜੀ। ਠੀਕ ਹੈ।
ਅਤੇ ਕੀਬੋਰਡ ਦੀ ਸਮੱਸਿਆ ਕੁਛ ਹੱਦ ਤੱਕ ਤਾਂ ਸੋਲਵ ਹੋ ਗਈ, ਪਰ ਫਿਰ ਵੀ ਜਿਹੜੀ ਇੱਕ ਜ਼ਰੂਰੀ ਗੱਲ ਆ ਵੀ ਫਿਜ਼ੀਕਲੀ ਕੀਬੋਰਡ ਤਾਂ ਫਿਰ ਵੀ ਪੰਜਾਬੀ ਦਾ ਚਾਹੀਦਾ ਆ, ਕਿਉਂਕਿ ਅਸੀਂ ਦੇਖਦੇ ਹਾਂ ਕਈ ਵਾਰੀ ਡਿਕਸ਼ਨਰੀਜ਼ ਹੀ ਦੇਖਦੇ ਹੈਗੇ ਆ ਜਿਹੜੀਆਂ ਹਾਰਡ ਹਾਰਡਵੇਅਰ ਫੋਰਮ 'ਚ ਹੁੰਦੀਆਂ ਹੈਗੀਆਂ ਆ, ਉਹਦੇ ਵਿੱਚ ਅਸੀਂ ਦੇਖਦੇ ਵੀ ਕੀਬੋਰਡ ਸਪੈਨਿਸ਼ ਦਾ ਬਣਿਆ ਹੋਇਆ, ਜਰਮਨ ਰਸ਼ੀਅਨ ਦਾ ਬਣਿਆ ਹੋਇਆ, ਜੈਪਨੀਜ਼ ਦਾ ਬਣਿਆ, ਚਾਈਨੀਜ਼ ਦਾ ਬਣਿਆ ਹੋਇਆ, ਇਵਨ ਅਰਬੀ ਦਾ ਬਣਿਆ ਹੋਇਆ, ਬਟ ਉਹਦੇ ਵਿੱਚ ਪੰਜਾਬੀ ਦਾ ਕੋਈ ਕੀਬੋਰਡ ਨਹੀਂ ਬਣਿਆ ਹੈਗਾ।
ਹਾਂਜੀ ਜੀ।
ਅਤੇ ਬੇਸ਼ੱਕ ਯੂਨੀਕੋਡ ਨੇ ਸਾਡੀ ਕਾਫੀ ਹੱਦ ਤੱਕ ਇਹ ਸਮੱਸਿਆ ਸੋਲਵ ਕਰ ਦਿੱਤੀ ਆ, ਪਰ ਫਿਰ ਵੀ ਇੱਕ ਕੀਬੋਰਡ ਬਣਾਉਣ ਦੀ ਜ਼ਰੂਰਤ ਹੈਗੀ ਆ, ਅਤੇ ਪੰਜਾਬ ਸਰਕਾਰ ਵੱਲੋਂ ਉਸ ਤੋਂ ਬਾਅਦ ਕੋਈ ਉਪਰਾਲਾ ਨਹੀਂ ਕੀਤਾ ਗਿਆ। ਅਤੇ ਮੇਰੇ ਖਿਆਲ ਨਾਲ ਹਾਲੇ ਵੀ ਸਮਾਂ ਹੈਗਾ ਕਿ ਇੱਕ ਕੀਬੋਰਡ ਬਣਾ ਲਿੱਤਾ ਜਾਵੇ, ਜਿਹੜਾ ਹੋਰ ਕੁਛ ਨਹੀਂ, ਕੋਈ ਦਿਖਾਉਣ ਲਈ ਤਾਂ ਹੋਏਗਾ ਵੀ ਆਹ ਇੱਕ ਸਟੈਂਡਰਡ ਪੰਜਾਬੀ ਦਾ ਕੀਬੋਰਡ ਹੈਗਾ ਆ।
ਹਾਂਜੀ, ਹਾਂ, ਠੀਕ ਹੈ, ਚਲੋ ਠੀਕ ਹੈ। ਕੋਈ ਆਪਣੇ ਤੌਰ 'ਤੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਬਾਹਰ ਵਾਸਤੇ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਲਈ ਕੋਸ਼ਿਸ਼ ਕਰਨ ਡਏ ਨੇ ਆਪਣੇ ਤੌਰ 'ਤੇ, ਜਿਹੜੇ ਚਾਹੁੰਦੇ ਨੇ ਕਿ ਆਪਣੇ ਵਿਰਸੇ ਨਾਲ ਬੱਚਿਆਂ ਨੂੰ ਜੋੜੀਏ, ਪੰਜਾਬੀ ਸਿੱਖ ਸਕਣ, ਆਪਣੇ ਬੱਚੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਸਕਣ, ਪੜ੍ਹ ਸਕਣ, ਜਾਂ ਹੋਰ ਆਪਣਾ ਜੋ ਵੀ ਵਿਰਸੇ ਨਾਲ ਸੰਬੰਧਿਤ ਸਾਹਿਤ ਹੈ ਉਹਨੂੰ ਉਹ ਪੜ੍ਹ ਸਕਣ, ਤੇ ਉਹਨਾਂ ਵਾਸਤੇ ਕੋਈ ਸੁਨੇਹਾ ਤੁਸੀਂ ਅਖੀਰ ਵਿੱਚ ਦੇਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਵੀ ਪੰਜਾਬੀ ਜ਼ਰੂਰ ਬੱਚਿਆਂ ਨੂੰ ਸਿੱਖਣੀ ਚਾਹੀਦੀ ਅਤੇ ਘਰ ਜ਼ਰੂਰ ਬੋਲਣੀ ਚਾਹੀਦੀ ਹੈ। ਚਲੋ ਬਾਹਰ ਤਾਂ ਉਹਨਾਂ ਨੇ ਅੰਗਰੇਜ਼ੀ ਬੋਲਣੀ ਹੈ, ਪਰ ਘੱਟੋ ਘੱਟ ਘਰ ਵਿੱਚ ਇਹ ਮਾਹੌਲ ਹੋਵੇ ਵੀ ਬੱਚਾ ਘਰ ਪੰਜਾਬੀ ਬੋਲੇ ਵੀ ਅਤੇ ਉਹਨੂੰ ਲਿਖਣੀ ਅਤੇ ਪੜ੍ਹਨੀ ਵੀ ਆਉਣੀ ਚਾਹੀਦੀ ਹੈਗੀ, ਜਿਹਦੇ ਲਈ ਕਿ ਅਸੀਂ ਉਪਰਾਲਾ ਕਰ ਹੀ ਰਹੇ ਹਾਂ। ਬਟ ਅਸੀਂ ਚਾਹਾਂਗੇ ਵੀ ਸਾਡਾ ਉਪਰਾਲਾ ਦਾ ਫਾਇਦਾ ਤਾਂ ਹੀ ਆ ਅਗਰ ਲੋਕ ਵੱਧ ਤੋਂ ਵੱਧ ਸਾਡੀ ਵੈਬਸਾਈਟ ਜਾ ਕੇ ਪੰਜਾਬੀ ਸਿੱਖਣ ਵੀ, ਕਿਉਂਕਿ ਸਾਡਾ ਮਕਸਦ ਹੀ ਇਹ ਆ ਵੀ ਪੰਜਾਬੀ ਕਿਵੇਂ ਮੈਕਸੀਮਮ ਲੋਕਾਂ ਦੇ ਘਰਾਂ ਵਿੱਚ ਪਹੁੰਚਾਈ ਜਾ ਸਕੇ।
ਜੀ। ਠੀਕ
ਅਤੇ ਇਸ ਲਈ ਇਹ ਪਹਿਲਾਂ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਉਹ ਇਹ ਆ ਵੀ ਪੰਜਾਬੀ ਲਿਖਣੀ, ਪੜ੍ਹਨੀ ਅਤੇ ਬੋਲਣੀ, ਇਹ ਸਾਨੂੰ ਬੱਚਿਆਂ ਨੂੰ ਸਿਖਾਉਣੀ ਬਹੁਤ ਜ਼ਰੂਰੀ ਹੈਗੀ ਆ। ਅਤੇ ਇਸ ਦੇ ਇਲਾਵਾ ਗੁਰੂ ਗ੍ਰੰਥ ਸਾਹਿਬ ਲਈ ਵੀ ਬਹੁਤ ਅੱਛੀਆਂ ਵੈਬਸਾਈਟਸ ਬਣੀਆਂ ਹੋਈਆਂ ਅੱਜ ਕੱਲ੍ਹ ਤਾਂ।
ਠੀਕ ਹੈ।
ਹੁਣ ਹੁਣ ਬੱਚਿਆਂ ਨੂੰ ਜਿਵੇਂ ਕਿ ਸ੍ਰੀ ਗ੍ਰੰਥ dot O R G website ਹੈਗੀ ਆ, ਜਿੱਥੇ ਕਿ ਸਾਰਾ ਸਾਰਾ ਗੁਰੂ ਗ੍ਰੰਥ ਸਾਹਿਬ ਹੈਗਾ ਆ।
ਠੀਕ ਹੈ ਜੀ।
ਉੱਥੇ ਜਾ ਕੇ ਬੱਚੇ ਇੱਕ ਵਾਰੀ ਉਹਨਾਂ ਨੂੰ ਗੁਰਮੁਖੀ ਆ ਜਾਵੇ ਅਤੇ ਉਹ ਉੱਥੇ ਜਾ ਕੇ ਪੜ੍ਹ ਵੀ ਸਕਦੇ ਆ, ਗੁਰੂ ਗ੍ਰੰਥ ਸਾਹਿਬ ਵਿੱਚ ਸਰਚ ਵੀ ਕਰ ਸਕਦੇ ਆ। ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਇੰਨੀ ਨੌਲੇਜ ਅਤੇ ਸੰਦੇਸ਼ ਹੈਗੇ, ਉੱਥੋਂ ਉਹ ਪ੍ਰਾਪਤ ਵੀ ਕਰ ਸਕਦੇ ਹੈਗੇ ਆ।
ਠੀਕ ਹੈ ਜੀ। ਭੱਟੀ ਸਾਹਿਬ, ਤੁਸੀਂ ਕੁਛ ਆਖਰ ਵਿੱਚ ਸੰਦੇਸ਼ ਦੇਣਾ ਚਾਹੁੰਦੇ ਹੋ?
ਇੱਕ ਆਪਣੇ ਲੇਖਕ ਨੇ ਜਿਹੜੇ ਪੰਜਾਬੀ ਦੇ ਨਾ ਜੀ, ਜਾਂ ਆਪਾਂ ਅਖਬਾਰ ਵੀ ਕੱਢਦੇ ਹਾਂ, ਮੈਗਜ਼ੀਨ ਕੱਢਦੇ ਹਾਂ, ਉਹਨਾਂ ਦੇ ਵਿੱਚ ਨਾ ਬੱਚਿਆਂ ਦੇ ਲਈ ਮਤਲਬ ਜ਼ਰੂਰ ਕਾਲਮ ਹੋਣੇ ਚਾਹੀਦੇ ਨੇ ਕਿ ਸਾਡਾ ਫੋਕਸ ਹੈ ਨਾ ਜਿਹੜਾ, ਉਹ ਨੈਕਸਟ ਜਨਰੇਸ਼ਨ ਚਾਹੀਦੀ ਹੈ। ਸਾਨੂੰ ਤਾਂ ਚਲੋ ਪੰਜਾਬੀ ਜਿਸ ਤਰ੍ਹਾਂ ਦੀ ਵੀ ਅਸੀਂ ਵਰਤੋਂ ਕਰਦੇ ਹੀ ਹਾਂ ਸਾਰੇ ਜਾਣੇ, ਉਹਨਾਂ ਨੂੰ ਇਸ ਚੀਜ਼ 'ਤੇ ਸਾਨੂੰ ਲਿਆਉਣਾ ਚਾਹੀਦਾ ਕਿ ਉਹਨਾਂ ਨੂੰ ਵਰਤੋਂ ਕਰਨ ਦੇ ਵਿੱਚ ਕੁਝ ਥੋੜ੍ਹਾ ਬਹੁਤ ਆਨੰਦ ਆਵੇ।
ਠੀਕ ਹੈ ਜੀ।
ਮਤਲਬ ਅੱਛਾ ਬੱਚਿਆਂ ਲਈ ਲਿਟਰੇਚਰ ਲਿਖਿਆ ਜਾਵੇ, ਉਹਨਾਂ ਦੇ ਸਪੈਸ਼ਲ ਕਾਲਮ ਹੋਣ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋ ਜਾਵੇ, ਉਹਨਾਂ ਦੀਆਂ ਪੇਂਟਿੰਗਸ ਛਾਪੀਆਂ ਜਾਣ, ਉਹਨਾਂ ਦੇ ਚਾਹੇ ਊੜਾ ਆੜਾ ਜਿਸ ਤਰ੍ਹਾਂ ਦਾ ਲਿਖਦੇ ਨੇ ਉਹਦੇ ਕੋਈ ਕੰਪੀਟੀਸ਼ਨ ਕਰਾ ਲਏ ਜਾਣ। ਜਿੰਨੀ ਦੇਰ ਅਸੀਂ ਬੱਚਿਆਂ ਨੂੰ ਇਹ 'ਚ ਇਨਵੋਲਵ ਨਹੀਂ ਨਾ ਕਰਦੇ ਨੈਕਸਟ ਜਨਰੇਸ਼ਨ ਨੂੰ, ਉਨੀ ਦੇਰ ਨਾ ਤਾਂ ਸਾਨੂੰ ਉਹਨਾਂ ਦੀਆਂ ਮੁਸ਼ਕਿਲਾਂ ਸਮਝ ਆਉਣਗੀਆਂ।
ਠੀਕ ਹੈ ਜੀ।
ਨਾਲ ਹੀ ਅਸੀਂ ਇਹ ਹੈ ਕਿ ਐਕਚੁਅਲੀ ਇਹ ਵਿਰਸਾ ਉਹਨਾਂ ਨੂੰ ਹੈਂਡ ਓਵਰ ਤਾਂ ਹੀ ਕਰ ਸਕਾਂਗੇ ਅਸੀਂ ਕਿ ਜੇ ਉਹ ਇਹਨੂੰ ਵਰਤੋਂ ਕਰਨ ਇਹਦੀ।
ਠੀਕ ਹੈ ਜੀ।
ਮਤਲਬ ਜਿਹੜੀ ਚੀਜ਼ ਵਰਤੋਂ ਉਹੀ ਵੱਧਦੀ ਹੈ, ਚਾਹੇ ਉਹਨੂੰ ਬੋਲਣ 'ਚ, ਚਾਹੇ ਲਿਖਣ 'ਚ, ਚਾਹੇ ਉਹਨੂੰ ਸੋਚਣ 'ਚ, ਜਿਸ ਤਰੀਕੇ ਨਾਲ ਵੀ ਹੋਵੇ, ਮਤਲਬ ਉਹਨਾਂ ਦੀ ਇਨਵੋਲਵਮੈਂਟ ਬਹੁਤ ਜ਼ਰੂਰੀ ਹੈ। ਔਰ ਉਹਦੇ 'ਚ ਲੇਖਕਾਂ ਦੀ ਜ਼ਿੰਮੇਵਾਰੀ, ਅਖਬਾਰ ਨਵੀਸਾਂ ਦੀ, ਸਾਰਿਆਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਬੱਚਿਆਂ 'ਤੇ ਫੋਕਸ ਜ਼ਰੂਰ ਕਰਨ।
ਠੀਕ ਹੈ ਜੀ। ਬਹੁਤ ਤੁਹਾਡੀ ਬ- ਗੱਲ ਠੀਕ ਹੈ। ਬੱਚਿਆਂ ਵਾਸਤੇ ਕੋਈ ਵੀ ਕਾਲਮ, ਬਹੁਤ ਸਾਰੀਆਂ ਅਖਬਾਰਾਂ ਬਾਹਰ ਛਪ ਰਹੀਆਂ ਨੇ, ਪਰ ਬੱਚਿਆਂ ਦਾ ਵਾਕਿਆ ਹੀ ਕੋਈ ਕਾਲਮ ਉਹਦੇ ਵਿੱਚ ਨਹੀਂ ਹੁੰਦਾ।
ਹਾਂਜੀ ਹਾਂਜੀ,
ਇਹਦੇ ਵੱਲ ਧਿਆਨ ਦੇਣਾ ਬਣਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਇਆਂ ਦਾ ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।